ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਅ, ਰੂਬਰੂ ਹੋ ਰਹੇ ਹਾਂ ਔਰ ਪਹੁੰਚੇ ਹਾਂ ਇਸ ਟਾਈਮ L R G M A ਦੇ ਸ਼ੋਅ 'ਚ, ਜਿਹਦਾ ਕਿ ਆਗਾਜ਼ ਹੋ ਚੁੱਕਾ ਹੈ। ਸੋ ਡੈਜ਼ਿਗਨੇਟਰਸ ਨਾਲ ਗੱਲ ਕਰਾਂਗੇ, ਮੈਨੇਜਮੈਂਟ ਸੁਸਾਇਟੀ ਨਾਲ ਗੱਲਬਾਤ ਕਰਾਂਗੇ। ਸੋ ਦੇਖ ਰਹੇ ਹੋ ਤੁਸੀਂ ਤਸਵੀਰਾਂ ਕਿ ਸਵੇਰੇ ਹਜੇ ਸਾਜਰੇ ਐਤਵਾਰ ਦਾ ਦਿਨ ਔਰ ਕਾਰੋਬਾਰੀ ਇੱਕਦਮ ਫਿੱਟ ਹੋ ਕੇ ਪਹੁੰਚੇ ਹੋਏ ਆ। ਇਸ ਟਾਈਮ ਆਗਾਜ਼ ਹੋ ਚੁੱਕਾ ਹੈ L R G M A fifth ਜਿਹੜਾ ਐਡੀਸ਼ਨ ਹੈ ਉਹਦਾ। ਸੋ ਗੱਲਬਾਤ ਕਰਦੇ ਹਾਂ ਸੰਦੀਪ ਜੀ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਨਮਸਕਾਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਰ, ਇਸ ਵਾਰ ਦਾ ਸ਼ੋਅ ਦੇਖ ਕੇ ਹੀ ਪਤਾ ਲੱਗਦਾ ਕਿ ਪਿਛਲੀ ਵਾਰੀ ਨਾਲੋਂ ਰੈਗੂਲਰ ਕੁਛ ਨਾ ਕੁਛ ਇ- ਅ, ਜਿਹੜਾ ਹੈ ਆਪਾਂ ਅਪਗ੍ਰੇਡ ਕਰਦੇ ਪਏ ਹਾਂ। ਸੋ ਕੀ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ ਇਸ ਵਾਰੀ?
ਇਸ ਵਾਰ ਸਰ ਨਵ- ਸਭ ਕੁਝ ਹੀ ਨਵਾਂ ਹੈ, ਸਭ ਕੁਝ ਹੀ ਅਪਡੇਟ ਕਰ ਰਹੇ ਹਾਂ ਅਸੀਂ ਅ, ਜਿੱਦਾਂ ਜਿੱਦਾਂ ਟਾਈਮ ਦੇ ਨਾਲ ਆਪਾਂ ਸਿੱਖਦੇ ਹਾਂ, ਉਹਨੂੰ ਨਾਲ ਨਾਲ ਅਪਡੇਟ ਕਰ ਰਹੇ ਹਾਂ ਸਭ।
ਜੀ। ਜੀ। ਜੀ।
ਸੋ ਮੈਂ ਇਹ ਚੀਜ਼ਾਂ ਤੋਂ ਤਾਂ ਬਾਅਦ ਦੇ ਵਿੱਚ ਆਵਾਂਗਾ। ਪਹਿਲੇ ਮੈਂ ਸਭ ਤੋਂ ਪਹਿਲੇ ਆਪਣੇ ਸੀਨੀਅਰਸ, ਮੇਰੇ ਮੈਂਟਰਸ, ਮੇਰੇ ਚੇਅਰਮੈਨ ਔਰ ਮੇਰੀ ਪੂਰੀ ਟੀਮ, ਮੇਰੀ ਯੰਗ ਟੀਮ ਨਾਲ ਸਭ ਦਾ ਦਿਲ ਤੋਂ thanks ਕਹਿਣਾ ਚਾਹੂੰਗਾ, ਜਿਨ੍ਹਾਂ ਦੀ ਸਪੋਰਟ ਦੇ ਨਾਲ ਅੱਜ ਅਸੀਂ ਇੱਥੇ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ L R G M A ਦਾ ਪੰਜਵਾਂ ਐਡੀਸ਼ਨ ਅੱਜ ਕੰਡਕਟ ਕਰਨ ਜਾ ਰਹੇ ਹਾਂ।
ਜੀ। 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 ਜੀ।
ਔਰ ਉਸ ਤੋਂ ਬਾਅਦ ਮੈਂ ਆਪਣੇ ਪਾਰਟਿਸਿਪੈਂਟ, ਜਿਨ੍ਹਾਂ ਦੀ ਸਪੋਰਟ ਤੋਂ ਬਗੈਰ ਇਹ ਪੋਸੀਬਲ ਨਹੀਂ ਹੈ, ਜਿਹੜੇ ਸਾਡੇ ਤੇ ਟਰਸਟ ਦਿਖਾਉਂਦੇ ਆ, ਉਹਨਾਂ ਦਾ thanks ਕਰਨਾ ਚਾਹੂੰਗਾ। ਜਿੰਨੇ ਸਾਡੇ ਗੈਸਟ ਆਏ ਅੱਜ, ਜਿਹੜੇ ਜਿਹੜੇ ਸਾਨੂੰ ਸਹਿਯੋਗ ਕਰਦੇ ਆ ਟਾਈਮ ਟੂ ਟਾਈਮ, ਸਾਡੇ ਕਸਟਮਰ, ਜਿਹੜੇ ਸਾਡੇ ਬਾਜ਼ਾਰ ਦੇ ਟ੍ਰੇਡਰਸ ਵਗੈਰਾ, ਅਸੀਂ ਉਹਨਾਂ ਸ- ਉਹਨਾਂ ਸਾਰਿਆਂ ਦਾ thank ਕਰਨਾ ਚਾਹੂੰਗਾ।
ਜੀ।
ਉਨ ਸਾਰੇ ਦੇ ਉੱਪਰ ਜਿਹੜੇ ਮਿਲ ਕੇ ਇਸ ਇਸ ਸ਼ੋਅ ਦੀ ਸ਼ੋਭਾ ਵਧਾਉਂਦੇ ਆ, ਸਾਡੇ ਕਸਟਮਰ ਜਿਹੜੇ ਸਾਨੂੰ ਰੈਵਨਿਊ ਦੇ ਕੇ ਜਾਂਦੇ ਆ, ਸਾਡੇ ਅੰਨਦਾਤਾ, ਸਭ ਤੋਂ ਦਿਲ ਤੋਂ ਸਭ ਤੋਂ ਜ਼ਿਆਦਾ thanks, ਸਭ ਤੋਂ ਵੱਡਾ thanks ਮੈਂ ਉਹਨਾਂ ਦਾ ਕਰਨਾ ਚਾਹੂੰਗਾ।
ਜੀ। ਜੀ। Very good.
Thank you.
Sir, ਮੈਨੂੰ ਇਹ ਦੱਸੋ, ਫਿਫਥ ਸ਼ੋਅ ਤੇ ਪਹੁੰਚ ਚੁੱਕੇ ਹਾਂ ਅਸੀਂ ਅ, ਤਾਂ ਹਰ ਸਾਲ ਹਰ ਐਡੀਸ਼ਨ ਚੋਂ ਇੱਕ ਨਵਾਂ ਤਜਰਬਾ ਸਿੱਖਣ ਨੂੰ ਮਿਲਦਾ ਹੈ। ਸੋ ਇਹ ਪੰਜ ਸਾਲ ਦਾ ਜਿਹੜਾ ਪੰਜ ਅ, ਚਾਰ ਐਡੀਸ਼ਨਾਂ ਦਾ ਸਫ਼ਰ ਹੁਣ ਪੰਜਵੇਂ ਤੱਕ ਪਹੁੰਚਿਆ, ਕਿੱਦਾਂ ਦਾ ਰਿਹਾ ਔਰ ਇਸ 'ਚ ਕੀ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਜਿਹੜੀ ਅਸੀਂ ਇੰਪਰੂਵਮੈਂਟ ਕੀਤੀ ਹੈ?
ਬਹੁਤ ਐਕਸਾਈਟਿਡ ਰਿਹਾ ਸਰ, ਸਾਰੇ ਭਰਾਵਾਂ ਦਾ ਸਹਿਯੋਗ ਹੀ ਇੰਨਾ ਕੁ ਰਿਹਾ, ਸਾਡੇ ਕਸਟਮਰਸ ਦਾ ਵਿਸ਼ਵਾਸ ਸਾਡੇ ਤੇ ਇੰਨਾ ਰਿਹਾ ਕਿ ਅਸੀਂ ਹਰ ਪੁਆਇੰਟ ਤੇ ਨਾਲ ਨਾਲ ਕੁਝ ਸਿੱਖਦੇ।
ਜੀ। ਗੱਲਬਾਤ ਕਰਦੇ ਹਾਂ। ਭਾਜੀ, ਇਹ ਦੱਸੋ ਕਿ ਜਿਹੜਾ ਇਹ ਸ਼ੋਅ ਹੈਗਾ, ਇਹਦੇ ਵਿੱਚ ਜਿਹੜੀਆਂ ਚੀਜ਼ਾਂ, ਸੋ ਅਸੀਂ ਦੇਖ ਰਹੇ ਹਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਆ, ਉਹ ਵੀ ਪਹੁੰਚ ਚੁੱਕੇ ਆ, ਸਾਬਕਾ ਮੰਤਰੀ ਉਹ ਵੀ ਪਹੁੰਚ ਚੁੱਕੇ ਆ। ਸਰ, ਜਿਹੜਾ ਇਹ ਸ਼ੋਅ ਹੈਗਾ, ਇਸ ਸ਼ੋਅ ਦੇ ਵਿੱਚ ਕਿੱਦਾਂ ਜਿਹੜਾ ਤੁਸੀਂ ਤਾਂ ਲਗਾ ਰਹੇ ਹੋ, ਆਰਗੇਨਾਈਜ਼ਰ ਹੋ, ਜਿਹੜਾ ਬਾਇਰ ਹੈ, ਜਿਹੜਾ ਜਿਨ੍ਹਾਂ ਨੂੰ ਅਸੀਂ ਬੁਲਾ ਰਹੇ ਹਾਂ, ਜਿਹੜਾ ਸਾਡਾ ਕਹਿ ਲਓ ਰੈਵਨਿਊ ਦਿੰਦਾ, ਉਹ ਉਹ ਇਸ ਸ਼ੋਅ ਨੂੰ ਕਿੱਦਾਂ, ਕਿਸ ਨਜ਼ਰੀਏ ਨਾਲ ਲੈ ਰਿਹਾ?
ਉਹਨਾਂ ਨੂੰ ਇੱਥੇ ਆ ਕੇ ਇੱਕੋ ਪਲੇਟਫਾਰਮ ਦੇ ਉੱਤੇ ਡਿਫਰੈਂਟ, ਮਤਲਬ ਅ, ਹਰ ਤਰ੍ਹਾਂ ਦੇ ਜੈਂਟਸ ਦੇ, ਬੱਚੇ ਦੇ, ਸਾਰੇ ਇੱਕੋ ਪਲੇਟਫਾਰਮ ਤੇ ਉਹਨਾਂ ਨੂੰ ਮੈਨੂਫੈਕਚਰਰਸ ਮਿਲ ਜਾਂਦੇ, ਸਾਰਾ ਨਵਾਂ ਉਹਨਾਂ ਨੂੰ ਟ੍ਰੈਂਡ ਪਤਾ ਲੱਗਦਾ ਆ ਕੇ।
ਜੀ। ਜੀ ਜੀ।
ਉਹ ਇਸ ਚੀਜ਼ ਤੋਂ ਬਹੁਤ ਹੈਪੀ ਹੈਗੇ।
ਜੀ, ਸੋ ਜਿਵੇਂ ਉਹਨਾਂ ਉਹਨਾਂ ਵੱਲੋਂ ਇਸ ਸ਼ੋਅ ਨੂੰ ਕਿੱਦਾਂ ਉਹ ਕੀਤਾ ਜਾ ਰਿਹਾ, ਪ੍ਰੋਤਸਾਹਨ ਦਿੱਤਾ ਜਾ ਰਿਹਾ?
ਉਹ ਬਹੁਤ ਹੈਪੀ ਹੈਗੇ ਆ।
ਜੀ।
ਉਹ ਉਹ ਬਹੁਤ ਹੈਪੀ ਨੇ ਆ ਕੇ, ਉਹ ਇਸ ਚੀਜ਼ ਨੂੰ ਬਹੁਤ ਐਪਰੀਸ਼ੀਏਟ ਕਰਦੇ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ।
ਜੀ। ਜੀ, ਸੋ ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜਿਹੜੇ ਪਹੁੰਚ ਚੁੱਕੇ ਹੈ ਔਰ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈਗਾ ਅ, ਜਿਹੜਾ ਅ, ਪੂਰੀ ਐਸੋਸੀਏਸ਼ਨ ਵੱਲੋਂ। ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਵਿੱਚ, ਲੁਧਿਆਣਾ ਦੇ ਪੀਏਯੂ ਦੇ ਵਿੱਚ ਫਿਫਥ ਜਿਹੜੀ L R G M A show ਦੇ ਵਿੱਚ ਦੀ ਸ਼ੁਰੂਆਤ ਹੋ ਚੁੱਕੀ ਹੈ। ਲਾਈਵ ਤਸਵੀਰਾਂ ਇਸ ਵੇਲੇ ਦੀਆਂ, ਜੀ ਹਾਂ, ਅ, ਇਸ ਵੇਲੇ ਸੋ ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਆ, ਹਮੇਸ਼ਾ ਹੀ ਇਹਨਾਂ ਦੇ ਵਿੱਚ ਵਿਚਰਦੇ ਰਹਿੰਦੇ ਹੈ। ਸੋ ਬਹੁਤ ਜ਼ਿਆਦਾ ਕਰੀਬੀ ਅ, ਜਿਹੜਾ ਹੈਗਾ ਇਸ ਜਿਹੜੇ ਕਾਰੋਬਾਰੀਆਂ ਦੇ ਨਾਲ ਅ, ਜੁੜੇ ਹੋਏ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬੜਾ ਗਰਮਜੋਸ਼ੀ ਨਾਲ ਸਵਾਗਤ ਵੀ ਕੀਤਾ ਜਾ ਰਿਹਾ ਉਹਨਾਂ ਦਾ। ਸੋ ਗੱਲਬਾਤ ਕਰਦੇ ਹਾਂ ਹੋਰ ਵੀ। ਸੌਰਵ ਜੀ, ਅ, ਨਮਸਕਾਰ ਸਰ। ਸਰ, ਫਿਫਥ ਐਡੀਸ਼ਨ ਸ਼ੁਰੂ ਹੋ ਚੁੱਕਾ ਹੈ, ਕੀ ਇਸ ਵਾਰ ਦੇ ਰਿਕਾਰਡਸ ਕਾਇਮ ਕੀਤੇ ਜਾਣਗੇ?
नमस्कार जी। रिकॉर्ड सर, जैसे इस बार हमारी कस्टमर से बातचीत हो रही है तो ग्राहक खुद अ, इस चीज़ को एडमिट कर रहा है कि मैं आ ही रहा हूँ, तो हमको उम्मीद है कि ऑलमोस्ट डबल लास्ट इवेंट से फुटफॉल होएगी hundred percent.
ਹੂੰ Very good.
Yes,
Sir, ਮਤਲਬ ਕਹਿਣ ਦਾ ਮਤਲਬ ਹੁਣ ਗਾਹਕ ਵੀ ਤੁਸੀਂ ਕਹਿ ਰਹੇ ਹੋ ਕਿ ਇੰਤਜ਼ਾਰ ਕਰ ਰਹੇ show the.
eagerly eagerly waiting eagerly waiting for show, yes.
ਜੀ, very good, Very good. ਚਲੋ, ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਗਾਹਕ ਆ ਰਹੇ ਉਹਨਾਂ ਲਈ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਤਾਂ ਕਿ ਉਹਨਾਂ ਨੂੰ ਜੇ ਕਿਸੇ ਨੂੰ ਕੋਈ ਕਨਫਿਊਜ਼ਨ ਹੋਵੇ ਤੇ ਉਹ ਦੂਰ ਹੋ ਜਾਏ?
ਗਾਹਕਾਂ ਲਈ ਦੇਖੋ ਜੀ, ਆਪਣਾ ਸਾਰੀ ਗਾਈਡਲਾਈਨਸ ਦਿੱਤੀਆਂ ਹੋਈਆਂ ਉਹਨਾਂ ਨੂੰ। ਉਹਨਾਂ ਲਈ ਟੈਕਸੀ ਸਰਵਿਸ ਅਸੀਂ ਪ੍ਰੋਵਾਈਡ ਕਰਾਈ ਹੈ।
ਜੀ।
ਅ, ਸ਼ਹਿਰ ਦੇ ਕਿਸੇ ਵੀ ਕੋਨੇ ਤੋਂ ਉਹਨਾਂ ਨੂੰ ਪਿਕ ਐਂਡ ਡਰੋਪ ਫੈਸਿਲਿਟੀ ਹੈਗੀ ਹੈ ਤੇ ਉਹਨਾਂ ਨੂੰ ਇੱਥੇ ਲੰਚ ਦੀ ਪੂਰੀ ਆਪਣਾ ਫ੍ਰੀ ਆਫ ਕਾਸਟ ਫੈਸਿਲਿਟੀ ਦਿੱਤੀ ਗਈ ਹੈ ਤੇ ਮਤਲਬ ਕਿਸੇ ਤਰ੍ਹਾਂ ਦੀ ਵੀ ਉਹਨੂੰ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਣ ਦਿੱਤੀ ਜਾਏਗੀ, ਜਿੰਨਾ ਵੀ ਸਾਡੀ ਮਤਲਬ ਕੋਸ਼ਿਸ਼ ਰਹੇਗੀ।
ਜੀ। ਹੂੰ ਜੀ,
ਹਾਂਜੀ।
Very good, thank you sir. So buyers ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਇੱਥੇ। ਸੋ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ
ਸਰ, ਕੀ ਕਹਿਣਾ ਚਾਹੋਗੇ, ਸ਼ੁਰੂ ਸ਼ੋਅ ਸ਼ੁਰੂ ਹੋ ਚੁੱਕਾ ਹੈ ਤੇ ਤੁਸੀਂ ਹੁੰਗਾਰਾ ਦੇਣ ਲਈ ਪਹੁੰਚੇ ਹੋਏ, ਅਸੀਂ ਦੇਖ ਰਹੇ ਹਾਂ।
ਜੀ। ਸਾਡੀਆਂ ਤਾਂ ਸ਼ੁਭਕਾਮਨਾਵਾਂ, ਇਹ ਸਾਡਾ ਪਰਿਵਾਰ ਹੈ ਔਰ ਇਹ ਵਪਾਰ ਲਈ ਬਹੁਤ ਅੱਛੀ, ਮਤਲਬ ਇੱਕ ਥਾਂ ਤੇ ਸਾਰੇ ਵਪਾਰ ਨੂੰ ਇਕੱਠਾ ਕਰਕੇ ਵੀ ਕਸਟਮਰ ਦਾ ਟਾਈਮ ਘੱਟ ਤੋਂ ਘੱਟ ਲੱਗੇ ਔਰ ਸਾਰੇ ਆਲ ਇੰਡੀਆ ਦੇ ਇੱਥੋਂ ਗ- ਅਹ ਮਤਲਬ ਵਪਾਰੀ ਆ ਰਹੇ ਨੇ ਤੇ ਇੱਥੇ ਬਹੁਤ ਅੱਛੇ ਰਿਸਪੌਂਸ ਆ ਰਹੇ। ਅੱਜ ਜਿੰਨੀ ਦੇਰ ਤੋਂ ਵੀ ਇਹ ਚੱਲ ਰਿਹਾ, ਚਾਰ ਪੰਜ ਸਾਲ ਹੋ ਗਏ ਹੈ ਤੇ ਮਤਲਬ ਬਹੁਤ ਅੱਛਾ ਰਿਸਪੌਂਸ ਆਉਂਦਾ। ਸਾਡੀ ਇਹਨਾਂ ਨੂੰ ਬਹੁਤ ਸ਼ੁਭਕਾਮਨਾਵਾਂ, ਇਹ ਹੋਰ ਵਪਾਰ ਨੂੰ ਤਰੱਕੀ ਕਰੇ ਔਰ ਇਹਨਾਂ ਦੀ ਐਗਜੀਬਿਸ਼ਨ ਹੋਰ ਸਕਸੈਸਫੁਲ ਰਹੇ।
Thank you so ਹਾਂਜੀ ਕਿੰਟੀ ਜੀ, ਕੀ ਕਹਿਣਾ ਚਾਹੋਗੇ?
ਮੈਂ ਜੋ ਐਗਜੀਬਿਸ਼ਨ ਇਹਨਾਂ ਨੇ ਇਹ ਲਗਾਉਣੀ ਸ਼ੁਰੂ ਕੀਤੀ ਹੈ, ਇਹ ਮੈਂ ਦੇਖ ਰਿਹਾ ਕਿ ਇਹਦਾ ਹਰ ਸਾਲ ਉਤਸ਼ਾਹ ਵੱਧ ਰਿਹਾ, ਹਰ ਸਾਲ ਗਿਣਤੀ ਵੱਧ ਰਹੀ ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਗਾਰਮੈਂਟ ਦੇ ਰਿਟੇਲ ਕਾਊਂਟਰ ਨੇ ਜਾਂ ਕੰਮ ਹੋਲਸੇਲ ਦਾ ਕਰਨ ਵਾਲੇ ਨੇ, ਸਾਰੇ ਇੱਥੇ ਪਹੁੰਚਦੇ ਨੇ। ਔਰ ਇੱਕ ਜਿਹੜੀ ਸਾਡੇ ਇੱਥੇ ਬੜੀ ਵੱਡੀ ਸਮੱਸਿਆ ਚੱਲਦੀ ਆ ਰਹੀ ਸੀ ਏਅਰਪੋਰਟ ਦੀ, ਹੁਣ ਲੱਗਦਾ ਕਿ ਉਸ ਚੀਜ਼ ਦੇ ਨਾਲ ਅਗਲੇ ਸਾਲ ਹੋਰ ਵੀ ਬੈਟਰ ਰਿਸਪੋਂਸ ਮਿਲੇਗਾ, ਕਿਉਂਕਿ ਜਦੋਂ ਇੱਥੋਂ ਫਲਾਈਟਾਂ ਸ਼ੁਰੂ ਹੋ ਜਾਣਗੀਆਂ ਤੇ ਉਹਦੇ ਨਾਲ ਹੋਰ ਇਸ ਚੀਜ਼ ਨੂੰ ਮਤਲਬ ਕਿ ਜਿਹੜਾ ਬਿਜ਼ਨਸ 'ਚ ਬਹੁਤ ਵਾਧਾ ਹੋਏਗਾ। ਤੇ ਮੈਂ ਇਹ ਸਭ ਦਾ ਧੰਨਵਾਦ ਕਰਦਾ ਹੋਇਆ ਸਭ ਨੂੰ ਮੁਬਾਰਕਾਂ ਦਿੰਦਾ ਵਾਂ ਕਿ ਜਿਹੜਾ ਸਾਰਿਆਂ ਨੇ ਐਫਰਟ ਕਰਕੇ ਇਹ ਕੰਮ ਸ਼ੁਰੂ ਕੀਤਾ ਔਰ ਸਾਰਾ ਹਿੰਦੁਸਤਾਨ ਦੇ ਬੰਦੇ ਇੱਥੇ ਸਭ ਨੂੰ ਲਿਆਉਣਾ ਸ਼ੁਰੂ ਕੀਤਾ, ਇੱਕ ਕਾਊਂਟਰ ਤੇ, ਇੱਕ ਟੇਬਲ ਤੇ, ਇੱਕ ਪਲੇਟਫਾਰਮ ਤੇ। ਇਹ ਬਹੁਤ ਵਧੀਆ ਕੰਮ ਹੋਇਆ ਹੈ। ਬਹੁਤ ਬਹੁਤ ਮੁਬਾਰਕਾਂ।
Thank you sir. So live ਤਸਵੀਰਾਂ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਰਸ਼ਨ ਡਾਬਰ ਜੀ ਨਾਲ। ਡਾਬਰ ਸਾਹਿਬ, ਨਮਸਕਾਰ ਜੀ।
ਨਮਸਕਾਰ
ਤੁਸੀਂ ਤਾਂ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਉਲਟਾ ਤੁਹਾਡੇ ਨਾਲ ਜਿਹੜਾ ਬੈਠਦਾ ਉਹਦੀ ਵੈਲਿਊ ਵੱਧ ਜਾਂਦੀ ਹੈ।
ਉਹ ਤੁਹਾਡੇ ਸ਼ੁਕਰ ਹੈ ਜੀ, ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਜੀ ਅ, ਡਾਬਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਾਂਗੇ ਕਿ ਅ, ਜਿੱਦਾਂ ਹੀ L R G M A ਅੱਜ ਸ਼ੁਰੂਆਤ ਹੋਈ ਹੈ ਔਰ ਕੱਲ ਰਾਤ ਨੂੰ ਹੀ ਬਜਟ ਦੇ ਵਿੱਚ, ਕੱਲ ਹੀ ਦਿਨੇ ਬਜਟ ਦੇ ਵਿੱਚ ਫੈਬਰਿਕ ਨੂੰ ਲੈ ਕੇ, ਇੰਪੋਰਟ ਨੂੰ ਲੈ ਕੇ ਬੜੀਆਂ ਵਧੀਆ ਵਧੀਆ ਅ, ਲੋਕ ਕਹਿ ਰਹੇ ਨੇ ਤੁਹਾਡੇ ਵਰਗੇ ਕਿ ਅਨਾਉਂਸਮੈਂਟਸ ਹੋਈਆਂ, ਸੋ ਉਹਦੇ ਨਾਲ ਇੰਡਸਟਰੀ ਨੂੰ ਕੋਈ ਬੂਸਟ ਮਿਲੇਗਾ?
ਸਰ, ਇਸ ਤਰ੍ਹਾਂ ਜੀ, ਇੰਡਸਟਰੀ ਲਈ ਬਹੁਤ ਵੱਡਾ ਫਾਇਦਾ ਹੈ ਕਿ ਲੋਕ ਨਾ ਰੈਡੀਮੇਡ ਮਾਲ ਉੱਥੋਂ ਮੰਗਾਉਣ ਲੱਗ ਗਏ ਸੀਗੇ ਔਰ ਸਰਕਾਰ ਨੇ ਉਸ ਤੇ ਇੰਪੋਰਟ ਡਿਊਟੀ ਬਹੁਤ ਵਧਾ ਦਿੱਤੀ ਹੈ ਤੇ ਆਉਣ ਵਾਲਾ ਮਾਲ ਜਾਂ ਤਾਂ ਬਹੁਤ ਮਹਿੰਗਾ ਹੋ ਜਾਏਗਾ, ਉਹ ਮੰਗਾਉਣਗੇ ਨਹੀਂ ਤੇ ਇੱਥੋਂ ਹੀ ਪ੍ਰੋਡਕਸ਼ਨ ਜਿਹੜੀ ਹੈ ਉਹ ਸੇਲ ਹੋਏਗੀ।
ਜੀ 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 ਯਾ ਜੀ
ਤੇ ਮੈਂ ਤਾਂ ਇਹਨੂੰ ਅਹ, ਇਸ ਬਜਟ ਨੂੰ ਬਹੁਤ ਅੱਛਾ ਸਮਝਦਾ।
ਜੀ, ਪਰ ਤੁਹਾਡੇ ਵਰਗੇ ਕੁਝ ਦੋਸਤ ਇਹ ਦੱਸ ਰਹੇ ਕਿ ਅ, ਹੁਣ ਉਹ ਮਾਲ ਬੰਗਲਾਦੇਸ਼ ਦੇ ਥਰੂ ਫ੍ਰੀ ਚ ਹੀ ਵੀ ਆ ਸਕਦਾ।
ਸਰ, ਬੰਗਲਾਦੇਸ਼ ਦੀ ਹਾਲਤ ਤੁਸੀਂ ਦੇਖਦੇ ਹੀ ਪਏ ਹੋ ਤੇ ਬੰਗਲਾਦੇਸ਼ ਨਾਲ ਆਪਣੇ ਕੰਟੈਕਟ ਜਿਹੜੇ ਆ ਆਲਮੋਸਟ ਜਿਹੜੇ ਆ ਉਹ ਖਤਮ ਹੁੰਦੇ ਜਾ ਰਹੇ ਆ।
ਜੀ ਜੀ
ਜਿਹੜਾ ਪਹਿਲੇ ਕੰਟੈਕਟ ਸੀਗਾ ਬੰਗਲਾਦੇਸ਼ ਦੇ ਨਾਲ, ਉਹ ਤਾਂ ਖਤਮ ਹੋ ਚੁੱਕਾ ਹੁਣ।
ਜੀ ਨਹੀਂ ਜੀ, ਐਕਸਟੈਂਡ ਹੋ ਚੁੱਕਾ ਹੈ।
ਐਕਸਟੈਂਡ ਕੀਤਾ ਸੀ ਗਵਰਨਮੈਂਟ ਨੇ, ਬਟ ਹੋਪਫੁਲੀ ਖਤਮ ਕਰ ਦੇਗੀ ਸਰਕਾਰ।
ਅੱਛਾ ਜੀ ਜੀ ਸੋ ਅੱਜ ਹੁਣ ਤੁਸੀਂ L R G M A ਪਹੁੰਚੇ ਹੋ, ਸੋ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਲੋਕਾਂ ਦਾ?
ਹਾਂ। ਸਰ, ਮੈਂ ਤੇ ਇਹ ਸਮਝਦਾ ਕਿ ਬਹੁਤ ਵੱਡਾ ਉਤਸ਼ਾਹ ਹੈ। ਮੈਂ ਇਹ ਸਮਝਦਾ ਕਿ ਐਗਜ਼ੀਬਿਸ਼ਨ ਲੁਧਿਆਣਾ ਹੀ ਲੱਗਣੀ ਚਾਹੀਦੀ ਹੈ।
Very good.
ਇਹ ਜਗ੍ਹਾ ਜਗ੍ਹਾ ਟੈਚੀ ਚੱਕੇ ਬਾਹਰ ਜਾਂਦੇ ਆ, ਉਹ ਬੰਦ ਹੋਣਾ ਚਾਹੀਦਾ ਹੈ।
ਜੀ
ਤੇ ਇੱਥੋਂ ਜਿਸ ਤਰ੍ਹਾਂ ਟ੍ਰੇਡਰ ਸਾਰੇ ਆਏ ਹੈ ਤੇ ਇਹਨਾਂ ਦਾ ਸਹਿਯੋਗ ਹੈ ਔਰ ਜਿਹੜੇ ਆਰਗੇਨਾਈਜ਼ ਕਰ ਰਹੇ ਹੈ ਉਹਨਾਂ ਨੂੰ ਬਹੁਤ ਵਧਾਈ ਦੇ ਪਾਤਰ ਹੈ।
ਜੀ
ਬੜੀ ਮਿਹਨਤ ਕੀਤੀ ਉਹਨਾਂ ਨੇ ਔਰ ਆਰਗੇਨਾਈਜ਼ ਇੱਥੇ ਹੀ, ਸੌਰੀ, ਇੱਥੇ ਹੀ ਹੋਣੀ ਚਾਹੀਦੀ ਹੈ ਐਗਜ਼ੀਬਿਸ਼ਨ, ਬਾਹਰ ਨਹੀਂ ਹੋਣੀ ਚਾਹੀਦੀ।
ਜੀ ਜੀ। ਠੀਕ ਹੈ ਸਰ।
ਹਾਂ, ਮੈਂ ਤਾਂ ਇਹੀ ਕਹੂੰਗਾ। ਧੰਨਵਾਦ।
Thank you sir, thank you. So live ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਰਹੇ ਹੋ ਕਿ ਕਿੱਦਾਂ ਵੱਖ-ਵੱਖ ਜਿਹੜੇ ਟ੍ਰੇਡਰਸ ਵੀ ਪਹੁੰਚ ਚੁੱਕੇ ਆ ਔਰ ਗੱਲਬਾਤ ਕਰਾਂਗੇ ਅਸੀਂ ਜਿਹੜਾ ਅ, ਰਾਜੀਵ ਜੈਨ ਜੀ ਨਾਲ। ਸਰ, ਨਮਸਕਾਰ ਜੀ।
ਨਮਸਕਾਰ ਜੀ। ਜਨ ਸਰ, ਅਸੀਂ L R G M A ਦੇ ਵਿੱਚ ਅੱਜ ਆਏ ਹਾਂ ਤੇ ਇਹਨਾਂ ਦਾ ਬੜੇ ਅੱਛੇ ਤਰੀਕੇ ਦੇ ਨਾਲ ਅਜੇ ਜੇ ਅਸੀਂ ਐਂਟਰੀ ਵੀ ਕੀਤੀ ਹੈ।
ਸਰ, ਕੀ ਕਹਿਣਾ ਚਾਹੋਗੇ ਸਰ? ਜੀ, ਜੀ।
ਕਹਿੰਦੇ ਨਾ ਘਰ ਦੇ ਪਾਕ ਡਿਊਟੀ ਤੋਂ ਹੀ ਨਜ਼ਰ ਆ ਜਾਂਦੇ ਆ, ਸੇਮ ਪੋਜੀਸ਼ਨ ਹੈ।
ਜੀ।
ਤੇ ਇਹਨਾਂ ਨੇ ਬੜੇ ਅੱਛੇ ਇੰਤਜ਼ਾਮ ਕੀਤੇ ਆ ਪਿਛਲੇ ਸਾਲ ਤੋਂ ਵੀ ਅੱਗੇ ਵਧੀਆ ਤਰੀਕੇ ਦੇ ਨਾਲ ਔਰ ਕਰੀਬ ਕਰੀਬ ਦੋ ਸੌ ਦੇ ਕਰੀਬ ਐਗਜ਼ੀਬਿਸ਼ਨ ਲਗਾਈ ਹੈ, ਜੋ ਲਿਸਟ ਦੇਖੀ ਹੈ ਉਹਦੇ ਅਕੋਰਡਿੰਗਲੀ।
ਜੀ। ਜੀ। ਜੀ।
ਤੇ ਵਪਾਰੀਆਂ ਦੀ ਸਹੂਲੀਅਤ ਦੇ ਲਈ ਬੜੇ ਅੱਛੇ ਪ੍ਰੋਗਰਾਮ ਇਹ ਅੱਗੇ ਵੀ ਕਰਦੇ ਆ। ਇੱਕ ਬੜਾ ਵਧੀਆ ਪਲੇਟਫਾਰਮ ਹੈ।
ਜੀ।
ਇਹ C M A I ਹੈ, ਜਿਹੜੀ ਕਿ ਇੰਡੀਆ ਦੀ ਸਭ ਤੋਂ ਬੜੀ Cloth Manufacture Association of India ਹੈ।
ਉਹਦੇ ਲੈਵਲ ਦੀ ਇਹ ਕਰਨ ਜਾ ਰਹੇ ਹੈ ਤੇ ਸਾਡੇ ਸ਼ੁਭਕਾਮਨਾਵਾਂ ਔਰ ਮੁਬਾਰਕਬਾਦ ਸਾਰੀ ਟੀਮ ਨੂੰ ਕਿ ਇਹ ਵੱਧ ਚੜ ਕੇ ਇਸ ਦੇ ਵਿੱਚ ਹੋਰ ਅੱਗੇ ਵਧਦੇ ਰਹਿਣ।
ਜੈਨ ਸਾਹਿਬ, ਕੱਲ ਬਜਟ ਆਇਆ ਹੈ, ਬਜਟ ਦੇ ਵਿੱਚ ਅਨਾਉਂਸਮੈਂਟ ਹੋਈ ਹੈ ਕਿ ਜਿਹੜਾ ਫੈਬਰਿਕ ਇੰਪੋਰਟ ਤੇ ਜਿਹੜਾ ਹੈਗਾ ਇੱਕ ਸੌ ਪੰਦਰਾਂ ਰੁਪਏ ਮਿਨੀਮਮ ਡਿਊਟੀ ਕਰ ਦਿੱਤੀ ਗਈ ਹੈ। ਸੋ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਇੱਕ ਲਿਹਾਜ਼ ਦੇ ਨਾਲ ਬਹੁਤ ਠੀਕ ਹੈ ਜੀ ਆਪਾਂ ਨੂੰ, ਕਿਉਂਕਿ ਆਪਾਂ ਜੇ ਗਲੋਬਲਾਈਜੇਸ਼ਨ ਦੇ ਵਿੱਚ ਆਪਾਂ ਐਂਟਰ ਨਹੀਂ ਕਰ ਸਕਦੇ, ਜਿੰਨੀ ਕੁ ਆਪਣੀ ਇੰਡਸਟਰੀ ਅਜੇ ਇਨਫਰਾ ਆਪਣਾ ਇੰਨਾ ਡਿਵੈਲਪ ਨਹੀਂ ਹੈ। ਇਸ ਕਰਕੇ ਬਿਹਤਰ ਇਹੀ ਹੈ ਕਿ ਜੋ ਕਦਮ ਚੱਕਿਆ, ਬੜਾ ਅੱਛਾ ਕਦਮ ਹੈ, ਤਾਂ ਕਿ ਲੋਕਲ ਇੰਡਸਟਰੀ ਹੈ ਜਿਹੜੀ ਆਪਣੀ ਗਾਰਮੈਂਟ ਦੀ ਜਾਂ ਫੈਬਰਿਕ ਦੀ, ਉਹਨੂੰ ਪ੍ਰਮੋਟ ਕਰਨ ਦੇ ਲਈ, ਉਹਨੂੰ ਉਹਨੂੰ ਸੇਫ ਗਾਰਡ ਕਰਨ ਦੇ ਲਈ ਇੱਕ ਜਿਹੜੇ ਇਸ ਬਜਟ ਦੇ ਵਿੱਚ ਪ੍ਰੋਵੀਜ਼ਨ ਆਈ ਹੈ, ਬਹੁਤ ਅੱਛੀ ਹੈ ਔਰ ਅਸੀਂ ਇਹਦਾ ਸਤਿਕਾਰ ਕਰਦੇ ਹਾਂ।
ਜੀ, thank you sir.
Thank you.
ਸੋ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ ਸਰ।
ਜਨਰਲ ਸੈਕਟਰੀ ਸਾਹਿਬ, ਕੀ ਕਹੋਗੇ?
ਜਨਰਲ ਸੈਕਟਰੀ ਸਾਹਿਬ।
ਤਜਰਬੇ ਹੋ ਗਏ ਔਰ ਹਰ ਸਾਲ ਬੰਦਾ ਹਰ ਤਜਰਬੇ ਤੋਂ ਨਵਾਂ ਕੁਝ ਸਿੱਖਦਾ ਹੈ। ਸੋ ਆਬਵੀਅਸ ਹੈ, ਤੁਸੀਂ ਲੋਕਾਂ ਨੇ ਵੀ ਬਹੁਤ ਕੁਝ ਸਿੱਖਿਆ ਹੋਣਾ। ਕਿੱਦਾਂ ਦੀ ਲਰਨਿੰਗ?
ਬਹੁਤ ਵਧੀਆ ਸਰ। ਮੈਂ ਟੁਡੇ ਇਵਨ ਜਦੋਂ ਸਵੇਰੇ ਉੱਠ ਕੇ ਗੈਟਿੰਗ ਰੈਡੀ ਤਾਂ ਧਿਆਨ ਆ ਰਿਹਾ ਸੀ ਕਿ ਯਾਰ ਵੈਰੀ ਫਸਟ
ਇਸ ਚੀਜ਼ ਨੂੰ ਵੀ ਫੀਲ ਹੁੰਦਾ ਵੀ ਯਾਰ ਸਾਰੇ ਇੱਕ ਪਰਿਵਾਰ ਹੀ ਹੈ, ਸਾਰਾ ਸਿਸਟਮ ਇਹਦੇ ਨਾਲ ਅੱਛਾ, ਮਤਲਬ ਅੱਛਾ ਇੱਕ ਰਿਲੇਸ਼ਨ ਬਣਦਾ ਜੋ ਚੀਜ਼ ਹੈ।
ਜੀ। ਸੋ ਠੀਕ ਹੈ, ਅ, ਆਗਾਜ਼ ਠੀਕ ਹੋਇਆ?
ਬਹੁਤ ਵਧੀਆ, ਅੱਗੇ ਨਾਲੋਂ ਰਿਸਪੌਂਸ ਹੈ ਜੀ ਹਰ ਚੀਜ਼ ਦਾ ਜੀ।
ਠੀਕ।
ਮਤਲਬ ਹਰ ਵਿੱਚ ਉਤਸ਼ਾਹ ਹੈ।
Thank you, thank you, thank you. So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ, ਅ, ਜਿਹੜਾ ਇਸ ਵੇਲੇ ਦੀਆਂ ਲਾਈਵ ਤਸਵੀਰਾਂ। ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ L R G M A ਸ਼ੁਰੂਆਤ ਹੋ ਚੁੱਕੀ ਹੈ ਔਰ ਅ, ਇਸ ਵੇਲੇ ਜਿਹੜਾ L R G M A the fifth edition ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਰੇ ਟ੍ਰੇਡਰਸ, ਬਾਇਰਸ ਆਪਸ 'ਚ ਮਿਲ ਜੁਲ ਰਹੇ ਹੈ, ਸ਼ੁਰੂਆਤ ਹੋ ਚੁੱਕੀ ਹੈ। ਸੋ ਇਦਾਂ ਹੀ ਅ, ਫਿਰ ਤੁਹਾਡੇ ਨਾਲ ਅਪਡੇਟ ਹੋਵਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।